ਜਹਾਜ਼ ਚੜ੍ਹਨ ਤੋਂ ਪਹਿਲਾਂ ਦੋ ਚੀਜ਼ਾਂ ਦਿਮਾਗ 'ਚ ਲੈ ਕੇ ਆਇਓ। ਨੰਬਰ 1 ਕਿ ਤੁਸੀਂ ਜਿੱਥੇ ਚੱਲੇ ਹੋ ਉਹ ਤੁਹਾਡੀ ਆਪਣੀ ਕੰਟਰੀ ਨਹੀਂ, ਤੁਹਾਨੂੰ ਨਹੀਂ ਪਤਾ ਤੁਸੀਂ ਉੱਥੇ ਜਾ ਕੇ ਕਿੱਦਾਂ ਦਾ ਖਾਣਾ, ਕਿੱਦਾਂ ਦਾ ਪਾਉਣਾ, ਕਿੱਦਾਂ ਦਾ ਸੌਣਾ। ਇਸ ਚੀਜ਼ ਦੇ ਲਈ ਮੈਂਟਲੀ ਪ੍ਰਪੇਅਰ ਹੋ ਕੇ ਆਉਣਾ। ਚਾਹੇ ਲੱਖ ਰਿਸ਼ਤੇਦਾਰੀਆਂ ਹੋਣ ਬਗਾਨੇ ਮੁਲਕਾਂ ਦੇ ਵਿੱਚ, ਥੋੜ੍ਹੇ ਦਿਨਾਂ ਦੇ ਮਹਿਮਾਨ ਹੁੰਦੇ ਤੁਸੀਂ ਰਿਸ਼ਤੇਦਾਰ ਦੇ ਘਰ ਦੇ ਵਿੱਚ, ਉਸ ਤੋਂ ਬਾਅਦ ਉਹਨਾਂ ਨੂੰ ਤੁਸੀਂ ਬੋਝ ਲੱਗਣ ਲੱਗ ਪੈਂਦੇ। ਐਂਡ ਮੈਂ ਉਹਨਾਂ ਨੂੰ ਵੀ ਇਸ ਗੱਲੋਂ ਮਾੜਾ ਨਹੀਂ ਕਹਿੰਦਾ, ਨਾ ਮੈਂ ਉਹਨਾਂ ਦੇ ਵਿੱਚ ਕੋਈ ਨੁਕਸ ਕੱਢਦਾ ਇਸ ਗੱਲੋਂ, ਕਿਉਂਕਿ ਉਹਨਾਂ ਦੀ ਲਾਈਫ ਜਿਹੜੀ ਆ ਆਪਣੇ ਵੇ ਨਾਲ ਆਲਰੇਡੀ ਚੱਲ ਰਹੀ ਹੁੰਦੀ ਹੈ। ਉਹਨਾਂ ਨੇ ਵੀ ਆਪਣੇ ਬਿੱਲ ਤਾਰਨੇ, ਆਪਣੀ ਐਡਜਸਟਮੈਂਟ ਕੀਤੀ ਹੁੰਦੀ, ਇੰਨੇ ਵਜੇ ਆਉਣਾ, ਇੰਨੇ ਵਜੇ ਜਾਣਾ, ਆ ਇਸ ਦਿਨ ਕਰਨਾ, ਇਸ ਦਿਨ ਕਰਨਾ। ਬਾਹਰਲਾ ਬੰਦਾ ਆ ਕੇ ਉਹਨਾਂ ਦੇ ਸਿਰ ਤੇ ਬੈਠ ਜਾਂਦਾ ਦੱਸਣ ਨੂੰ ਕਿ ਹੁਣ ਮੇਰੀ ਵੀ ਲੁੱਕ ਆਫਟਰ ਕਰੋ, ਤਾਂ ਉਹ ਉਹਨਾਂ ਦੇ ਲਈ ਐਕਸਟਰਾ ਬਰਡਨ ਆ। ਮੈਂ ਉਸ ਚੀਜ਼ 'ਚ ਨਹੀਂ ਪੈਂਦਾ, ਮੈਂ ਉਹਨਾਂ ਨੂੰ ਵੀ ਗਲਤ ਨਹੀਂ ਕਹਿੰਦਾ, ਪਰ ਫੈਕਟ, ਨੋਨ ਫੈਕਟ ਹੈ ਕਿ ਉਹ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਹਫਤਾ 10 ਦਿਨ ਹੀ ਰੱਖ ਸਕਦੇ ਨੇ। ਉਸ ਤੋਂ ਬਾਅਦ ਤੁਹਾਨੂੰ ਉਹਨਾਂ ਦੇ ਬਿਹੇਵੀਅਰ ਦੇ ਵਿੱਚ ਚੇਂਜਸ ਮਿਲਣਗੇ। ਐਂਡ ਜਦੋਂ ਇਹ ਮਿਲਣ ਲੱਗ ਪੈਣ, ਚੁੱਪਚਾਪ ਨਿਕਲ ਜਾਓ, ਕਿਉਂਕਿ ਇੱਜ਼ਤ ਆਪਣੇ ਹੱਥ ਹੀ ਹੁੰਦੀ ਹੈ। ਫਿਰ ਮੈਂਟਲੀ ਪ੍ਰਪੇਅਰ ਹੋ ਕੇ ਆਓ ਕਿ ਮੈਂ ਜਿੱਦਾਂ ਦੀ ਜਗ੍ਹਾ ਮਿਲੀ ਮੈਨੂੰ ਰਹਿਣਾ ਪੈਣਾ, ਹੋ ਸਕਦਾ ਮੈਨੂੰ ਅਕੋਮੋਡੇਸ਼ਨ ਸ਼ੇਅਰ ਕਰਨੀ ਪਵੇ ਪੈਸੇ ਬਚਾਉਣ ਲਈ। It's all about saving money in this country, man. So ਪੈਸੇ ਬਚਾਉਣ ਦੇ ਲਈ ਉਹ ਵੀ ਕਰਨਾ ਪਏਗਾ। ਹੋ ਸਕਦਾ ਹਫਤੇ 'ਚ 4 ਦਿਨ ਗੁਰੂ ਦੇ ਘਰ ਜਾ ਕੇ ਸੇਵਾ ਕਰਨੀ ਪਵੇ, ਉੱਥੇ ਲੰਗਰ ਵੀ ਖਾਣਾ ਪਵੇ। ਆਉਣ ਵਾਲਾ ਸਮਾਂ 5-6 ਸਾਲਾਂ ਤੇ ਤੁਸੀਂ ਆਪ ਕਹੋਗੇ, ਜਿਹੜੇ ਜਿਹੜੇ ਸਟੂਡੈਂਟ ਬਣ ਕੇ ਬਾਹਰਲੇ ਮੁਲਕਾਂ 'ਚ ਗਏ ਆ, 2 ਨੰਬਰ ਦੇ ਵਿੱਚ ਹੋ ਕੇ ਡਿਪੋਰਟ ਹੋਣਗੇ, ਵਾਪਸ ਆਪਣੀਆਂ ਕੰਟਰੀਆਂ ਨੂੰ ਜਾਣਗੇ ਜਾਂ ਖੁਦ ਚੂਜ਼ ਕਰਨਗੇ ਅਸੀਂ ਆਪਣੀ ਕੰਟਰੀ ਨੂੰ ਵਾਪਸ ਜਾ ਰਹੇ ਹਾਂ। ਐਂਡ ਅਸੀਂ ਇਹ ਹੁੰਦਾ ਦੇਖ ਵੀ ਰਹੇ ਹਾਂ, ਮੋਸਟ ਆਫ ਸਟੂਡੈਂਟ ਜਿਹੜੇ ਕੈਨੇਡਾ 'ਚ ਗਏ ਸੀ ਵਾਪਸ ਆ ਰਹੇ ਨੇ, ਮੋਸਟ ਆਫ ਸਟੂਡੈਂਟ ਜਿਹੜੇ ਇੰਗਲੈਂਡ ਵਿੱਚ ਗਏ ਸੀ ਵਾਪਸ ਆ ਰਹੇ ਨੇ। ਕਿਉਂ ਆ ਰਹੇ ਨੇ? ਕਿਉਂਕਿ ਰਿਸੈਸ਼ਨ ਇੰਨਾ ਵੱਧ ਗਿਆ ਦੋ ਕੰਟਰੀਆਂ ਦੇ ਵਿੱਚ, ਖਾਣ ਪੀਣ ਦੇ ਰੇਟ, ਰਹਿਣਾ ਸਹਿਣਾ ਬਹੁਤ ਉੱਪਰ ਚਲਾ ਗਿਆ ਤੇ ਸੇਵ ਕਰਨਾ, ਕਿਸੇ ਨੇ ਪੈਸਾ ਬਚਾਉਣਾ, ਉਹ ਤਾਂ ਬਹੁਤ ਦੂਰ। ਦੁਨੀਆ ਭਰ ਵਿੱਚ ਬੈਠੇ ਪੰਜਾਬੀਆਂ ਨੂੰ ਮੇਰੇ ਵੱਲੋਂ, ਜਾਣੀ ਕਿ ਵਿਕਰਮ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਜਿਹੜਾ ਮੁੱਦਾ ਅਸੀਂ ਡਿਸਕਸ ਕਰਨਾ ਉਹ ਹੈਗਾ ਇੰਟਰਨੈਸ਼ਨਲ ਸਟੂਡੈਂਟਸ ਦਾ, ਜਿਹੜੇ ਯੂਨਾਈਟਿਡ ਕਿੰਗਡਮ ਵਿੱਚ ਬਹੁਤ ਸਾਰੇ ਸੁਪਨੇ ਲੈ ਕੇ ਆਉਂਦੇ। ਕੋਈ ਬੁਰੀ ਗੱਲ ਨਹੀਂ ਸੁਪਨੇ ਲੈ ਕੇ ਆਉਣਾ, ਆਓ ਸਟੂਡੈਂਟ ਬਣ ਕੇ, ਪਰ ਰਿਐਲਿਟੀ ਨੂੰ ਫੇਸ ਕਰਕੇ ਆਓ। ਮਾਂ-ਬਾਪ ਦੇ ਗਲੇ 'ਚ ਗੂਠਾ ਦੇ ਕੇ, ਆਪਣੀਆਂ ਜ਼ਮੀਨਾਂ ਵੇਚ ਕੇ, ਉਹਨਾਂ ਨੂੰ ਗਹਿਣੇ ਰੱਖ ਕੇ, ਪੈਸਾ ਚੱਕ ਕੇ, ਕਰਜ਼ਾ ਚੱਕ ਕੇ, 25-25 ਲੱਖ ਏਜੰਟਾਂ ਦੇ ਢਿੱਡਾਂ ਵਿੱਚ ਪਾ ਕੇ ਜਦੋਂ ਤੁਸੀਂ ਇੱਥੇ ਪਹੁੰਚਦੇ ਹੋ ਤੇ ਰਿਐਲਿਟੀ ਜਿਹੜੀ ਗਰਾਊਂਡ ਰਿਐਲਿਟੀ ਹੈ ਉਹ ਟੋਟਲੀ ਡਿਫਰੈਂਟ ਹੈ। ਜੇ ਤੁਹਾਨੂੰ ਟਰੈਵਲ ਏਜੰਟ ਕਹਿੰਦਾ ਮੈਂ 20 ਲੱਖ ਚ ਪਹੁੰਚਾਇਆ, 15 ਚ ਪਹੁੰਚਾਇਆ, 10 ਚ ਪਹੁੰਚਾਇਆ, ਉਹਨੇ ਆਪਣਾ ਕਮਿਸ਼ਨ ਕਾਲਜ ਵਾਲਿਆਂ ਤੋਂ ਖਾ ਲਿਆ, ਉਹਨੂੰ ਮਿਲ ਗਿਆ। ਹੁਣ ਤੁਹਾਡੇ ਨਾਲ ਇੱਥੇ ਜੋ ਕੁਝ ਹੁੰਦਾ ਇਹ ਤੁਸੀਂ ਫੇਸ ਕਰਨਾ। ਇਸ ਵੇਲੇ ਜੋ ਇੰਗਲੈਂਡ ਦੇ ਸਾਊਥ ਹਾਲ, ਬਰਮਿੰਘਮ, ਮੈਨਚੈਸਟਰ, ਲੈਸਟਰ, ਜਿੱਥੇ ਜਿੱਥੇ ਮੇਨ ਯੂਨੀਵਰਸਿਟੀਜ਼ ਨੇ, ਕੋਵੈਂਟਰੀ, ਲੈਸਟਰ, ਬਰਮਿੰਘਮ, ਬਾਥ, ਮੈਨਚੈਸਟਰ, ਲੰਡਨ ਦੇ ਵਿੱਚ ਕਈ ਯੂਨੀਵਰਸਿਟੀਜ਼ ਨੇ ਜਿਨ੍ਹਾਂ ਦੇ ਅਰਾਊਂਡ ਸਟੂਡੈਂਟਸ ਰਹਿੰਦੇ ਨੇ। ਇੰਨੀ ਕੁ ਸਟਰਗਲ ਹੋ ਚੁੱਕੀ ਹੈ ਕਿ ਕਮਰਿਆਂ ਦੇ ਲਈ ਲੋਕ ਤਰਸ ਰਹੇ ਨੇ। ਸਟੂਡੈਂਟ 6-6, 5-5 ਜਣੇ ਇੱਕ ਕਮਰੇ ਦੇ ਵਿੱਚ ਰਹਿ ਰਹੇ ਨੇ, ਜਿੱਦਾਂ ਕਿਸੇ ਜੇਲ੍ਹ ਦੇ ਵਿੱਚ ਜੇਲੀਆਂ ਨੂੰ ਧੱਕਿਆ ਹੁੰਦਾ ਕਿ ਆਹ ਤੇਰਾ ਬੈੱਡ ਆ, ਇੰਨੇ ਏਰੀਏ 'ਚ ਤੂੰ ਸੌਣਾ ਤੇ ਇੱਥੇ ਹੀ ਤੂੰ ਟਾਇਲਟ, ਵਾਸ਼ਰੂਮ ਸਭ ਕੁਝ ਅੰਦਰ ਹੀ ਆ, ਆਹੀ ਤੇਰੀ ਜ਼ਿੰਦਗੀ ਹੈ। 20 ਘੰਟੇ ਤੋਂ ਜ਼ਿਆਦਾ ਤੁਹਾਨੂੰ ਕੰਮ ਅਲਾਊਡ ਨਹੀਂ। ਜਿੱਥੇ ਤੁਸੀਂ ਕੰਮ ਕਰਦੇ ਹੋ 20 ਘੰਟੇ, ਉਹ 20 ਘੰਟਿਆਂ ਦੇ ਪੈਸੇ ਤੁਹਾਨੂੰ ਮਿਲਦੇ ਨੇ। ਬਾਕੀ ਤੁਹਾਡੇ ਲੋਕ ਜਿਹੜੇ ਆ ਨਜਾਇਜ਼ ਫਾਇਦਾ ਚੱਕਣ ਦੇ ਲਈ ਰਿਟਾਇਰ ਬੈਠੇ, ਰੈਡੀ ਬੈਠੇ ਰਹਿੰਦੇ ਆ। ਉਹਨਾਂ ਨੂੰ ਪਤਾ ਕਿ 20 ਘੰਟੇ ਤੋਂ ਜ਼ਿਆਦਾ ਕਰੂਗਾ, ਅਸੀਂ ਇਹ ਤੋਂ ਕੰਮ ਕਰਾਵਾਂਗੇ, ਪੈਸੇ ਇਹਨੂੰ ਪੂਰੇ ਦੇਣੇ ਨਹੀਂ। ਇਹੀ ਹੋ ਰਿਹਾ। 50-50 ਘੰਟੇ ਨੌਜਵਾਨ ਕੰਮ ਕਰ ਰਹੇ ਨੇ, ਕੁੜੀਆਂ ਮੁੰਡੇ, 20 ਘੰਟੇ ਦੇ ਪੈਸੇ ਮਿਲਦੇ ਨੇ, 30 ਘੰਟੇ ਦੇ ਮਿਲਦੇ ਹੀ ਨਹੀਂ। ਕਈਆਂ ਦੇ ਤਾਂ 20 ਘੰਟਿਆਂ ਦੇ ਵੀ ਮਾਰ ਲੈਂਦੇ ਨੇ। ਉਹਨਾਂ ਨੂੰ ਪਤਾ ਕਰ ਕੀ ਲਓਗੇ, ਜਾਓ ਅਸੀਂ ਤੁਹਾਡੀ ਕੰਪਲੇਂਟ ਕਰ ਦਿਆਂਗੇ, ਹੋਮ ਆਫਿਸ ਨੂੰ ਦੱਸਾਂਗੇ ਤੁਸੀਂ ਲੀਗਲ ਕੰਮ ਕਰਦੇ ਹੋ। ਉਹ ਡਰਦੇ ਬੋਲਦੇ ਨਹੀਂ। ਕਿੰਨੇ ਨੌਜਵਾਨਾਂ ਦੇ ਨਾਲ ਇਹੋ ਜਿਹਾ ਸ਼ੋਸ਼ਣ ਵੀ ਹੋ ਚੁੱਕਾ ਹੈ ਕਿ ਉਹਨਾਂ ਤੋਂ ਕੰਮ ਕਰਾਇਆ ਗਿਆ ਪਰ ਉਹਨਾਂ ਨੂੰ ਪੈਸਾ ਨਹੀਂ ਦਿੱਤਾ ਗਿਆ। ਕਿੰਨੇ ਨੌਜਵਾਨਾਂ ਨਾਲ, ਕੁੜੀਆਂ ਮੁੰਡਿਆਂ ਦੇ ਨਾਲ ਘਰਾਂ ਦੇ ਵਿੱਚ ਕਮਰੇ ਦੇਣ ਦੇ ਲਈ ਮੈਂਟਲੀ ਟੌਰਚਰ ਕੀਤਾ ਜਾਂਦਾ। ਤਰੀਕ ਆਉਂਦੀ, ਟਿਕ ਟਿਕ ਕਰਦੀ ਘੜੀ ਵਾਂਗੂ ਦੱਸਦੀ ਹੈ ਕਿ ਹੁਣ ਤਰੀਕ ਪੈਂਡਿੰਗ ਹੈ, ਤੁਸੀਂ ਆਪਣੇ ਪੈਸੇ ਦੇਣੇ ਰੈਂਟ ਦੇ। ਨੌਜਵਾਨ ਮੁੰਡੇ ਕੁੜੀਆਂ ਜਿੱਥੇ ਕੰਮ ਮਿਲਦਾ, ਪਹਿਲੀ ਗੱਲ ਤਾਂ ਮਿਲਦਾ ਹੀ ਨਹੀਂ। ਜੋ ਇਸ ਵੇਲੇ ਹਾਲਾਤ ਨੇ, ਕੰਮ ਦੀ ਇੰਨੀ ਕੁ ਸ਼ਾਰਟੇਜ ਹੈ। ਸ਼ਾਰਟੇਜ ਕਿਉਂ ਹੈ? ਕਿਉਂਕਿ ਕੰਮ ਕਰਨ ਵਾਲੇ ਜ਼ਿਆਦਾ ਨੇ। ਇਹ ਤਾਂ ਅਰਥ ਸ਼ਾਸਤਰ ਦਾ ਰੂਲ ਹੈ ਨਾ ਕਿ ਜਦੋਂ ਕੰਮ ਕਰਨ ਵਾਲੇ ਜ਼ਿਆਦਾ ਹੋਣ ਤੇ ਕੰਮ ਜਿਹੜੇ ਉਹੀ ਹੋਣ ਜਿਹੜੇ ਸਾਲਾਂ ਤੋਂ ਹਨ, ਤੇ ਓਬਵੀਅਸਲੀ ਕੰਮ ਕਰਨ ਵਾਲੇ ਜ਼ਿਆਦਾ ਹੋਣਗੇ ਤੇ ਜਦੋਂ ਗੱਲ ਆਈ ਸਿਲੈਕਸ਼ਨ ਕਰਨ ਦੀ ਤੇ ਸਿਲੈਕਟ ਹੋਣਗੇ ਸਿਲੈਕਟਡ ਵਨਸ ਐਂਡ ਬਾਕੀ ਤਾਂ ਸਟਰਗਲ ਕਰਨਗੇ ਨਾ। ਹੁਣ ਇੱਥੇ ਤੇ ਪਰਮਨੈਂਟ ਤੇ ਹੈ ਨਹੀਂ ਜਿਹੜਾ ਇਹਨਾਂ ਨੂੰ ਪਬਲਿਕ ਫੰਡਸ ਮਿਲ ਜਾਣੇ ਸਟ੍ਰੇਟ ਵੇ ਐਂਡ ਆਪਣੀ ਸਰਕਾਰ ਤੋਂ ਹੈਲਪ ਲੈ ਲੈਣਗੇ ਕਿ ਸਾਨੂੰ ਰਹਿਣ ਦਾ ਖਰਚਾ ਦੇ ਦਿਓ ਜੀ, ਖਾਣ ਪੀਣ ਦਾ ਦੇ ਦਿਓ। ਉਹ ਤੇ ਇਹਨਾਂ ਨਾਲ ਹੋਣਾ ਨਹੀਂ। ਜਹਾਜ਼ ਚੜ੍ਹਨ ਤੋਂ ਪਹਿਲਾਂ ਦੋ ਚੀਜ਼ਾਂ ਦਿਮਾਗ 'ਚ ਲੈ ਕੇ ਆਇਓ। ਨੰਬਰ 1 ਕਿ ਤੁਸੀਂ ਜਿੱਥੇ ਚੱਲੇ ਹੋ ਉਹ ਤੁਹਾਡੀ ਆਪਣੀ ਕੰਟਰੀ ਨਹੀਂ, ਤੁਹਾਨੂੰ ਨਹੀਂ ਪਤਾ ਤੁਸੀਂ ਉੱਥੇ ਜਾ ਕੇ ਕਿੱਦਾਂ ਦਾ ਖਾਣਾ, ਕਿੱਦਾਂ ਦਾ ਪਾਉਣਾ, ਕਿੱਦਾਂ ਦਾ ਸੌਣਾ। ਇਸ ਚੀਜ਼ ਦੇ ਲਈ ਮੈਂਟਲੀ ਪ੍ਰਿਪੇਅਰ ਹੋ ਕੇ ਆਉਣਾ। ਚਾਹੇ ਲੱਖ ਰਿਸ਼ਤੇਦਾਰੀਆਂ ਹੋਣ ਬਗਾਨੇ ਮੁਲਕਾਂ ਦੇ ਵਿੱਚ, ਥੋੜ੍ਹੇ ਦਿਨਾਂ ਦੇ ਮਹਿਮਾਨ ਹੁੰਦੇ ਤੁਸੀਂ ਰਿਸ਼ਤੇਦਾਰ ਦੇ ਘਰ ਦੇ ਵਿੱਚ, ਉਸ ਤੋਂ ਬਾਅਦ ਉਹਨਾਂ ਨੂੰ ਤੁਸੀਂ ਬੋਝ ਲੱਗਣ ਲੱਗ ਪੈਂਦੇ ਆ। ਐਂਡ ਮੈਂ ਉਹਨਾਂ ਨੂੰ ਵੀ ਇਸ ਗੱਲੋਂ ਮਾੜਾ ਨਹੀਂ ਕਹਿੰਦਾ, ਨਾ ਮੈਂ ਉਹਨਾਂ ਦੇ ਵਿੱਚ ਕੋਈ ਨੁਕਸ ਕੱਢਦਾ ਇਸ ਗੱਲੋਂ, ਕਿਉਂਕਿ ਉਹਨਾਂ ਦੀ ਲਾਈਫ ਜਿਹੜੀ ਆ ਆਪਣੇ ਵੇ ਨਾਲ ਆਲਰੇਡੀ ਚੱਲ ਰਹੀ ਹੁੰਦੀ ਹੈ। ਉਹਨਾਂ ਨੇ ਵੀ ਆਪਣੇ ਬਿੱਲ ਤਾਰਨੇ, ਆਪਣੀ ਐਡਜਸਟਮੈਂਟ ਕੀਤੀ ਹੁੰਦੀ, ਇੰਨੇ ਵਜੇ ਆਉਣਾ, ਇੰਨੇ ਵਜੇ ਜਾਣਾ, ਆਹ ਇਸ ਦਿਨ ਕਰਨਾ, ਇਸ ਦਿਨ ਕਰਨਾ। ਬਾਹਰਲਾ ਬੰਦਾ ਆ ਕੇ ਉਹਨਾਂ ਦੇ ਸਿਰ ਤੇ ਬੈਠ ਜਾਂਦਾ ਦੱਸਣ ਨੂੰ ਕਿ ਹੁਣ ਮੇਰੀ ਵੀ ਲੁੱਕ ਆਫਟਰ ਕਰੋ, ਤਾਂ ਉਹ ਉਹਨਾਂ ਦੇ ਲਈ ਐਕਸਟਰਾ ਬਰਡਨ ਆ। ਮੈਂ ਉਸ ਚੀਜ਼ 'ਚ ਨਹੀਂ ਪੈਂਦਾ, ਮੈਂ ਉਹਨਾਂ ਨੂੰ ਵੀ ਗਲਤ ਨਹੀਂ ਕਹਿੰਦਾ, ਪਰ ਫੈਕਟ, ਨੋਨ ਫੈਕਟ ਹੈ ਕਿ ਉਹ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਹਫ਼ਤਾ 10 ਦਿਨ ਹੀ ਰੱਖ ਸਕਦੇ ਨੇ। ਉਸ ਤੋਂ ਬਾਅਦ ਤੁਹਾਨੂੰ ਉਹਨਾਂ ਦੇ ਬਿਹੇਵੀਅਰ ਦੇ ਵਿੱਚ ਚੇਂਜਸ ਮਿਲਣਗੇ। ਐਂਡ ਜਦੋਂ ਇਹ ਮਿਲਣ ਲੱਗ ਪੈਣ, ਚੁੱਪਚਾਪ ਨਿਕਲ ਜਾਓ, ਕਿਉਂਕਿ ਇੱਜ਼ਤ ਆਪਣੇ ਹੱਥ ਹੀ ਹੁੰਦੀ ਹੈ। ਫਿਰ ਮੈਂਟਲੀ ਪ੍ਰਿਪੇਅਰ ਹੋ ਕੇ ਆਓ ਕਿ ਮੈਂ ਜਿੱਦਾਂ ਦੀ ਜਗ੍ਹਾ ਮਿਲੀ ਮੈਨੂੰ ਰਹਿਣਾ ਪੈਣਾ, ਹੋ ਸਕਦਾ ਮੈਨੂੰ ਅਕੋਮੋਡੇਸ਼ਨ ਸ਼ੇਅਰ ਕਰਨੀ ਪਵੇ ਪੈਸੇ ਬਚਾਉਣ ਲਈ। It's all about saving money in this country, man. So ਪੈਸੇ ਬਚਾਉਣ ਦੇ ਲਈ ਉਹ ਵੀ ਕਰਨਾ ਪਏਗਾ। ਹੋ ਸਕਦਾ ਹਫ਼ਤੇ 'ਚ 4 ਦਿਨ ਗੁਰੂ ਦੇ ਘਰ ਜਾ ਕੇ ਸੇਵਾ ਕਰਨੀ ਪਵੇ, ਉੱਥੇ ਲੰਗਰ ਵੀ ਖਾਣਾ ਪਵੇ, ਤੇ ਹੋ ਸਕਦਾ ਥੋੜ੍ਹੇ ਦਿਨ ਸ਼ੇਅਰਿੰਗ ਦੇ ਵਿੱਚ ਘਰ ਦੇ ਵਿੱਚ ਵੀ ਬਣਾਉਣਾ ਪਵੇ। ਐਂਡ ਜਿਹੜੇ ਇਹ ਮੈਂਟਲੀ ਪ੍ਰਿਪੇਅਰ ਹੋ ਕੇ ਆਉਂਦੇ ਨੇ ਇਸ ਲੈਵਲ ਤੇ, ਉਹ ਕਿਤੇ ਨਾ ਕਿਤੇ ਸਟਰਗਲ ਵਾਲੇ ਜ਼ੋਨ ਦੇ ਵਿੱਚ ਦਿਖਾਈ ਦਿੰਦੇ ਨੇ। ਉਹ ਦਿੰਦੇ ਨੇ ਕਿ ਸਟਰਗਲ ਵਾਲੇ ਜ਼ੋਨ ਦੇ ਵਿੱਚ ਨੇ, ਇਹ ਰੈਡੀ ਨੇ ਫਾਈਟ ਕਰਨ ਨੂੰ। ਫਿਰ ਉਸ ਤੋਂ ਬਾਅਦ ਤੁਹਾਡੇ ਲਈ ਨੈਕਸਟ ਫੈਕਟ ਕੀ ਹੈ ਕਿ ਤੁਸੀਂ ਪੜ੍ਹਾਈ ਪੂਰੀ ਕਰਨੀ ਹੈ। ਜੇ ਪੋਸਟ ਸਟੱਡੀ ਵਰਕ ਪਰਮਿਟ ਲੈ ਕੇ ਇਸ ਕੰਟਰੀ ਦੇ ਵਿੱਚ ਪੱਕੇ ਹੋਣਾ ਹੈ, ਤੇ ਪੜ੍ਹਾਈ ਪੂਰੀ ਕਰਨਾ ਪਹਿਲੀ ਸ਼ਰਤ ਹੈ। ਜਿਹੜੇ ਆ ਕੇ ਤੇ ਫੌਜੀ ਹੋ ਜਾਂਦੇ ਨੇ, ਭੱਜ ਜਾਂਦੇ ਨੇ, ਉਹਨਾਂ ਦੇ ਲਈ 99% ਰਸਤੇ ਬੰਦ ਹੋ ਜਾਂਦੇ ਨੇ, ਕਿਉਂਕਿ ਯੂਕੇ ਗਵਰਨਮੈਂਟ ਹੁਣ ਉਹ ਨਹੀਂ ਰਹੀ ਪਹਿਲੇ ਵਾਲੀ। ਬਹੁਤ ਰੂਲ ਰੈਗੂਲੇਸ਼ਨ ਚੇਂਜ ਹੋ ਗਿਆ ਇਮੀਗ੍ਰੇਸ਼ਨ ਨੂੰ ਲੈ ਕੇ। ਜਿਹੜੇ ਅਸਾਈਲਮ ਸੀਕਰ ਵੀ ਸੀਗੇ ਇਸ ਕੰਟਰੀ ਦੇ ਵਿੱਚ, ਰਿਫਿਊਜੀ ਵੀ ਸੀਗੇ, ਚੱਕ ਕੇ ਉਹਨਾਂ ਨੇ ਡਾਇਵਰਟ ਕਰਤੇ ਰਵਾਂਡਾ ਨੂੰ। ਪੈਸਾ ਦੇ ਦਿੱਤਾ ਰਵਾਂਡਾ ਨੂੰ, ਰੱਖੋ ਇਹਨਾਂ ਨੂੰ ਇੱਥੇ, ਰੋਟੀ ਪਾਣੀ ਦਿਓ ਇਹਨਾਂ ਨੂੰ ਇੱਥੇ, ਜਿੰਨੇ ਵੀ ਅਸਾਈਲਮ ਸੀਕਰਸ ਆ, ਇਹਨਾਂ ਦੀ ਲੁੱਕ ਆਫਟਰ ਕਰੋ, ਸਾਡੇ ਕੋਲ ਜਗ੍ਹਾ ਨਹੀਂ ਹੈਗੀ ਇੱਥੇ। ਜੇ ਉਹ ਉਹਨਾਂ ਲੋਕਾਂ ਨੂੰ ਇੱਥੋਂ ਦੌੜਾ ਸਕਦੇ ਹੋ ਜਿਨ੍ਹਾਂ ਨੂੰ ਪੈਸੇ ਦਿੰਦੇ ਆ, ਤੁਸੀਂ ਕਿਹੜੀ ਬਾਗ ਦੀ ਮੂਲੀ ਆ? ਜਿਹੜੇ ਕਹਿੰਦੇ ਸੀ ਪਹਿਲਾਂ 10 ਸਾਲ, 20 ਸਾਲ ਪ੍ਰਾਈਵੇਟ ਲਾਈਫ ਦੇ ਉੱਤੇ ਕੇਸ ਲੱਗ ਜਾਂਦਾ, ਕਹਾਣੀਆਂ ਖਤਮ, ਹੁਣ ਨਹੀਂ ਲੱਗਦੇ ਕੇਸ ਉਹ। ਜਿਹੜੇ ਕਹਿੰਦੇ ਸੀ ਬੱਚਾ ਇੱਥੇ ਆ ਕੇ ਬਣਾ ਲਓ, ਜਦੋਂ ਬੱਚਾ 5 ਸਾਲ ਦਾ ਹੋ ਗਿਆ ਕੇਸ ਲਾ ਦਿਓ, ਕਹਾਣੀਆਂ ਖਤਮ, ਸਟੋਰੀਆਂ ਭੁੱਲ ਜਾਓ। ਆਪਸ਼ਨਸ ਇੱਕੋ ਹੀ ਆ, ਜੈਨੂਅਨ ਸਟੂਡੈਂਟ ਬਣ ਕੇ ਆਓ, ਪੜ੍ਹਾਈ ਪੂਰੀ ਕਰੋ, ਪੋਸਟ ਸਟੱਡੀ ਵਰਕ ਪਰਮਿਟ ਲਓ, ਆਪਣੇ ਸਕਿੱਲਸ ਕਿਸੇ ਕੰਪਨੀ ਨੂੰ ਸ਼ੋਅ ਕਰੋ ਤੇ ਆਪਣਾ ਵੀਜ਼ਾ ਉਹਨਾਂ ਨਾਲ ਕਨਵਰਟ ਕਰਾਓ। ਇੱਕ ਇਹੀ ਵੇ ਬਚਿਆ ਜਿਹੜਾ ਵੀ ਬਹੁਤ ਜਲਦੀ ਬੰਦ ਹੋ ਜਾਣਾ। ਸੋ ਮੈਂਟਲੀ ਪ੍ਰਿਪੇਅਰ ਹੋ ਕੇ ਆਪਣੇ ਫੈਸਲੇ ਬਣਾਓ। ਸਟੂਡੈਂਟਸ ਨੂੰ ਮੈਂ ਗੱਲ ਕਰਦਾ, ਕਿਸੇ ਦੀ ਚੜ੍ਹਦੀ ਗੁੱਡੀ ਦੇਖ ਕੇ ਆਪਣੇ ਮਾਂ-ਬਾਪ ਨੂੰ ਤੰਗ ਨਾ ਕਰੋ, ਆਪਣੇ ਮਾਂ-ਬਾਪ ਦੀਆਂ ਜ਼ਮੀਨਾਂ ਨਾ ਵੇਚੋ, ਆਪਣੇ ਘਰਾਂ ਨੂੰ ਗਹਿਣਿਆਂ ਤੇ ਨਾ ਰੱਖੋ, ਨਾ ਵੇਚੋ ਮਾਂ ਦੇ ਗਹਿਣੇ। ਜੇ 25-30 ਲੱਖ ਰੁਪਈਆ ਜੇਬ ਦੇ ਵਿੱਚ ਹੈ, ਉਹੋ ਹੀ 25-30 ਲੱਖ ਨੂੰ ਇਨਵੈਸਟ ਉੱਥੇ ਕਰੋ ਜਿੱਥੇ ਬੈਠੇ ਹੋ। ਜੇ ਉੱਥੇ ਬੈਠ ਕੇ 50-60 ਹਜ਼ਾਰ ਰੁਪਈਆ ਮਹੀਨੇ ਦਾ ਕਮਾ ਸਕਦੇ ਹੋ, ਘਰ ਵਿੱਚ ਲੈ ਕੇ ਜਾ ਸਕਦੇ ਹੋ, ਬਲੀਵ ਕਰਿਓ, ਬਹੁਤ ਸਾਰੇ ਲੋਕਾਂ ਨਾਲੋਂ ਤੁਸੀਂ ਬੈਟਰ ਹੋ ਜਿਹੜੇ ਕਹਿੰਦੇ ਨੇ ਅਸੀਂ ਇੰਗਲੈਂਡ ਵਿੱਚ ਰਹਿੰਦੇ ਹਾਂ, ਜਿਹੜੇ ਆਪਣੇ ਖਰਚੇ ਪੂਰੇ ਕਰਕੇ ਵੀ ਆਪਣੇ ਘਰ ਪਰਿਵਾਰ ਨੂੰ 50,000 ਰੁਪਈਆ ਨਹੀਂ ਭੇਜ ਸਕਦੇ, ਉਹਨਾਂ ਨਾਲੋਂ ਬਹੁਤ ਬੈਟਰ ਆ ਤੁਸੀਂ ਜਿਹੜੇ 30-30 ਲੱਖ ਇੱਥੇ ਆ ਕੇ ਆਪਣੀਆਂ ਨੀਂਦਾਂ ਗਵਾਉਂਦੇ ਨੇ, ਆਪਣਾ ਚੈਨ ਗਵਾਉਂਦੇ ਨੇ, ਸੁੱਖ ਗਵਾਉਂਦੇ ਨੇ, ਜੀਣਾ ਗਵਾਉਂਦੇ ਨੇ, ਹੋਰ ਬਰਡਨਸ ਵਿੱਚ ਪੈ ਕੇ ਘਰ ਪੈਸਾ ਵੀ ਨਹੀਂ ਭੇਜ ਪਾਉਂਦੇ। ਜਾਂ ਤਾਂ ਉਹ ਇੱਕ ਲਾਈਫ ਚੂਜ਼ ਕਰ ਲਓ, ਜਾਂ ਜਿੱਥੇ ਬੈਠੇ ਹੋ ਉਹੀ ਪੈਸਾ ਉੱਥੇ ਕੋਈ ਬਿਜ਼ਨਸ ਖੋਲ੍ਹ ਕੇ ਉੱਥੇ 60-70 ਹਜ਼ਾਰ ਰੁਪਈਆ ਮਹੀਨੇ ਦਾ ਕਮਾਉਣਾ ਸ਼ੁਰੂ ਕਰ ਦਿਓ। ਕੈਨੇਡਾ, ਇੰਗਲੈਂਡ ਤੁਹਾਡੀ ਜੇਬ 'ਚ ਪਿਆ।
ਆਉਣ ਵਾਲਾ ਸਮਾਂ 5-6 ਸਾਲਾਂ ਤੇ ਤੁਸੀਂ ਆਪ ਕਹੋਗੇ, ਜਿਹੜੇ ਜਿਹੜੇ ਸਟੂਡੈਂਟ ਬਣ ਕੇ ਬਾਹਰਲੇ ਮੁਲਕਾਂ 'ਚ ਗਏ ਆ, ਦੋ ਨੰਬਰ ਦੇ ਵਿੱਚ ਹੋ ਕੇ ਡਿਪੋਰਟ ਹੋਣਗੇ, ਵਾਪਸ ਆਪਣੀਆਂ ਕੰਟਰੀਆਂ ਨੂੰ ਜਾਣਗੇ ਜਾਂ ਖੁਦ ਚੂਜ਼ ਕਰਨਗੇ ਅਸੀਂ ਆਪਣੀ ਕੰਟਰੀ ਨੂੰ ਵਾਪਸ ਜਾ ਰਹੇ ਹਾਂ। ਐਂਡ ਅਸੀਂ ਇਹ ਹੁੰਦਾ ਦੇਖ ਵੀ ਰਹੇ ਹਾਂ, ਮੋਸਟ ਆਫ ਸਟੂਡੈਂਟ ਜਿਹੜੇ ਕੈਨੇਡਾ 'ਚ ਗਏ ਸੀ, ਵਾਪਸ ਆ ਰਹੇ ਨੇ। ਮੋਸਟ ਆਫ ਸਟੂਡੈਂਟ ਜਿਹੜੇ ਇੰਗਲੈਂਡ ਵਿੱਚ ਗਏ ਸੀ, ਵਾਪਸ ਆ ਰਹੇ ਨੇ। ਕਿਉਂ ਆ ਰਹੇ ਨੇ? ਕਿਉਂਕਿ ਰਿਸੈਸ਼ਨ ਇੰਨਾ ਵੱਧ ਗਿਆ ਦੋ ਕੰਟਰੀਆਂ ਦੇ ਵਿੱਚ, ਖਾਣ ਪੀਣ ਦੇ ਰੇਟ, ਰਹਿਣਾ ਸਹਿਣਾ ਬਹੁਤ ਉੱਪਰ ਚਲਾ ਗਿਆ ਤੇ ਸੇਵ ਕਰਨਾ, ਕਿਸੇ ਨੇ ਪੈਸਾ ਬਚਾਉਣਾ, ਉਹ ਤਾਂ ਬਹੁਤ ਦੂਰ ਦੀਆਂ ਗੱਲਾਂ। ਸੋ ਖਾਸ ਕਰਕੇ ਉਹਨਾਂ ਲਈ ਜਿਨ੍ਹਾਂ ਦੇ ਕੋਲ ਵਰਕ ਪਰਮਿਸ਼ਨ ਵੀ ਅਲਾਊਡ ਨਹੀਂ ਐਂਡ ਲੁਕ ਲੁਕ ਕੇ, ਡਰ ਡਰ ਕੇ ਕੰਮ ਕਰਦੇ ਆ, ਬਹੁਤ ਮੁਸ਼ਕਿਲ ਹੈ। ਇਹ ਸੁਜੈਸ਼ਨ ਹੈ, ਸੱਚਾਈ ਹੈ, ਕੌੜੀ ਸੱਚਾਈ ਹੈ, ਗਰਾਊਂਡ ਬੇਸ ਤੇ ਮੈਂ ਤੁਹਾਨੂੰ ਦੱਸ ਰਿਹਾ। ਕਿਸੇ ਨੇ ਮੰਨਣੀ, ਕਿਸੇ ਨੇ ਨਹੀਂ ਮੰਨਣੀ, ਆਪਣੀ ਆਪਣੀ ਮਰਜ਼ੀ ਹੈ। ਬਟ ਕੋਈ ਇਹ ਨਾ ਸੋਚੇ ਕਿ ਸ਼ਾਇਦ ਆਪ ਤਾਂ ਸੂਟ ਪਾ ਕੇ, ਟਾਈ ਲਾ ਕੇ, ਗੱਡੀ 'ਚ ਬੈਠ ਕੇ ਵੀਡੀਓ ਬਣਾਉਂਦਾ ਇੰਗਲੈਂਡ 'ਚ ਬੈਠਾ ਤੇ ਸਾਨੂੰ ਕਹਿੰਦਾ ਆਹ ਨਾ ਕਰਿਓ ਤੇ ਉਹ ਨਾ ਕਰਿਓ। ਪਰ ਸੱਚਾਈ ਦੱਸ ਰਿਹਾ ਮੈਂ, ਫੇਸ ਕਰਨੀ ਤੁਸੀਂ ਹੈ। ਚੈਲੰਜ ਤੁਸੀਂ ਫੇਸ ਕਰਨ ਲਈ ਰੈਡੀ ਹੋ ਤਾਂ ਆ ਜਾਓ, ਛਾਲ ਮਾਰੋ, ਮਾਰੋ ਛਾਲਾਂ। ਆਪਣੇ ਆਪ ਨੂੰ ਕਹੋ ਕਿ ਅਸੀਂ ਕਰ ਲਾਂਗੇ। 25-30-30 ਲੱਖ ਲਾਓ ਜ਼ਮੀਨਾਂ ਵੇਚ ਕੇ, ਆ ਜਾਓ, ਕਰੋ ਫੇਸ। ਪਰ ਫੇਰ ਵੀ ਤੁਸੀਂ ਬਹੁਤ ਸਾਲ ਤੱਕ ਘਰ ਦੇ ਵਿੱਚ ਪਰ ਮੰਥ 50,000 ਰੁਪਈਆ ਨਹੀਂ ਭੇਜ ਪਾਓਗੇ, ਬਹੁਤ ਸਾਲ ਤੱਕ, ਆਪਣੇ ਸਾਰੇ ਖਰਚੇ ਕੱਢ ਕੇ। ਇਸ ਵੇਲੇ ਇਦਾਂ ਦੇ ਸਟੂਡੈਂਟਸ ਵੀ ਨੇ ਇੱਥੇ ਜਿਹੜੇ ਕਹਿੰਦੇ ਨੇ ਕਿ ਸਾਡਾ ਇੱਥੇ ਰਹਿਣ ਦਾ ਹੀ ਖਰਚਾ ਪੂਰਾ ਹੋ ਜਾਏ, ਇੰਨਾ ਕੁ ਸਾਨੂੰ ਕੰਮ ਮਿਲ ਜਾਏ, ਪਿੱਛੇ ਭੇਜਣੇ ਤਾਂ ਬਹੁਤ ਦੂਰ ਦੀ ਗੱਲ ਹੈ। ਤੇ ਇਹਦੇ ਨਾਲ ਇਹ ਨਹੀਂ ਚੰਗਾ ਕਿ ਅਸੀਂ ਆਪਣੇ ਬੌਸ ਆਪ ਬਣੀਏ, ਕਿ ਇਸ ਕੰਟਰੀ ਦੇ ਵਿੱਚ ਜਿੱਥੇ ਜੰਮੇ ਆ ਉੱਥੇ ਆਪਣਾ ਕੁਝ ਸ਼ੁਰੂ ਕਰੀਏ, ਆਪਣੇ ਬੌਸ ਆਪ ਬਣੀਏ, ਚਾਰ ਬੰਦਿਆਂ ਨੂੰ ਹੋਰ ਵੀ ਕੰਮ ਦਈਏ, ਆਪਣੀ ਮਰਜ਼ੀ ਨਾਲ ਘਰੋਂ ਆਈਏ ਤੇ ਮਰਜ਼ੀ ਨਾਲ ਜਾਈਏ, ਸੁੱਖ ਦੀ ਨੀਂਦ ਸੌਂਈਏ, ਪਰਿਵਾਰ ਦੇ ਵਿੱਚ ਰਹੀਏ। ਕੀ ਲੱਗਦਾ? ਐਕਸਪੀਰੀਅੰਸ ਹੈ, ਮੈਂ ਉਹ ਦੱਸ ਰਿਹਾ। ਮੰਨਣਾ ਨਹੀਂ ਮੰਨਣਾ ਆਪਣੀ ਆਪਣੀ ਮਰਜ਼ੀ, ਐਂਡ ਦਿਓ ਆਪਣੇ ਆਪਣੇ ਸੁਝਾਅ। ਸਤਿ ਸ਼੍ਰੀ ਅਕਾਲ ਜੀ।